ਓਹ ਬੜੀ ਗਰਮੀ ਹੈ ਓ ਚਿਹਰਾ ਪੜਾ ਜੂ ਔਰ ਚੰਨ ਪੁੱਤ ਸਨਾ ਚੀ ਆ ਲਿਆ ਠੀਕ ਹੈ ਤਾਤਾ ਤੂੰ ਉਸ ਨਾ ਬੜਾ 부ਜਿਆ ਜਿਹਾ ਬੈਠਾ ਹੋਏ ਉਹ 부ਜਿਆ ਨਾ ਮੈਂ ਤਾਂ ਕੀ ਹੋਆ ਕੀ ਹੋਇਆ ਇਹ ਆ 2 ਮਹੀਨੇ ਹੋ ਗਏ ਕੋਈ ਵੀ ਮਰਦਾ ਨਹੀਂ ਆਇਆ ਇਥੇ ਮੇਰਾ ਤਾਂ ਸਾਰਾ ਬਿਜ਼ਨਸ ਸੱਪ ਹੋਇਆ ਇਥੇ ਓਏ ਮੂੰਹ ਚੰਗਾ ਨਹੀਂ ਤਾਂ ਗੱਲ ਚੰਗੀ ਕਰ ਲੈ ਰੱਬ ਦਾ ਸ਼ੁਕਰ ਮਾਰਾਂ ਵੀ ਕੋਈ ਨਾ ਮਰੇ ਤੇ ਸ਼ਮਸ਼ਾਨ ਘੜਜ ਮੈਨੂੰ ਨੌਕਰੀ ਮਿਲੀ ਆ ਕੋਈ ਚਾਰ ਪੈਸੇ ਆਉਣਗੇ ਤਾਂ ਹੀ ਕੋ ਮਰੂਗਾ ਤੇ ਚਾਰ ਪੈਸੇ ਆਉਣਗੇ ਤੇ ਤੈਨੂੰ ਤਨਖਾਹ ਕਾਜੀ ਮਿਲਦੀ ਆ ਪਰ ਆ ਇੰਨੀ ਤਨਖਾਹ ਨਾਲ ਕਿਹ ਜਾ ਰੋ ਮਗਦੇ ਕਿਉਂ ਨਹੀਂ ਗੁਜ਼ਾਰਾ ਹੋ ਜਾਂਦਾ ਹੋਰ ਤੈਨੂੰ ਤਨਖਾਹ ਕੀ ਦੇ ਜੀ ਚਾਚਾ ਇਹਨੇ ਬੋਲਨਾ ਕੋਈ ਮਰੂਗਾ ਉਹਨੂੰ ਮਖਾਰ ਠੇਕਣਗੇ ਤਾਂ ਮੇਰਾ ਗੁਜ਼ਾਰਾ ਹੋਊਗਾ ਕਿਉਂ ਨਹੀਂ ਗੁਜ਼ਾਰਾ ਹੁੰਦਾ ਇੱਥੇ ਜੂ ਬੈਠਾ ਤੇ ਬੂਟਿਆਂ ਨੂੰ ਪਾਣੀ ਦੇ ਕਹਾ ਕੋ ਜੀ ਹੈ 2 ਮਹੀਨੇ ਹੋ ਗਏ ਕੋਈ ਮਰਦਾ ਨਹੀਂ ਆਇਆ ਕੋਈ ਗੱਲ ਨਹੀਂ ਫਿਰਦੀ ਲੈ ਮੁਰਦੇ ਨੂੰ ਯਾਰ ਕਿੰਨਾ ਮੁਰਦਾ ਜੀ ਰੋ ਗਿਆ ਕਿੰਨੀ ਲੰਬੀ ਉਮਰ ਮੁਰਦੇ ਦੀ ਉਹ ਆ ਗਏ ਉਹ ਮੇਰਾ ਮ ਉਹ ਤਾਂ ਇਹ ਧਕਾਰ ਉਹ ਨਹੀਂ ਐਂਛਰਾ ਜਾ ਤੂੰ ਉਥੇ ਚੱਲ ਜਾ ਜਾ ਮੈਂ ਕਰ ਦਵਾਂ ਉਹਨਾਂ ਨੂੰ ਉੱਥੇ ਰੋਕਣਾ ਪੜੇ ਮੇਰਾ ਮੁੰਡਾ ਨਾਲ ਆ ਉਹ ਮੇਰਾ ਫਿਰ ਜੇ ਲੈ ਜਾ ਫਸਤੀ ਗਾਜੀ ਫਸਤੀ ਗਾਜੀ ਫਸਤੀ ਗਾਜੀ ਫਸਤੀ ਗਾਜੀ ਤੁਹਾਡੇ ਨਾਲ ਲੱਗ ਕੇ ਮਰਕ ਹੋ ਗਈ ਆ ਤੇ ਕਹਿੰਦੇ ਵੇਖਾ ਦੇ ਤੇ ਕੀ ਗੱਲ ਕਰਦੇ ਐ ਵੀ ਜਿਆਦਾ ਨਾਲ ਹੀ ਤੇ ਆਪਾਂ ਬਾਲਨਪੁਰ ਨੇ ਰਹਿ ਗਏ ਸੀ ਹਾਂ ਬਾਲਨ ਵੀ ਹੈ ਗਾਜੀ ਮਿੱਟੀ ਦਾ ਥੇਲ ਵੀ ਹੈ ਗਾਵਾ ਫਸਤੀ ਗਾਜੀ ਇਹ ਨੂੰ ਕਿਹ ਸੱਜਿਆ ਹੈ ਏ ਮੇਰਾ ਯਾਰ ਦੋਸਤ ਹੈ ਮੈਨੂੰ ਵੈਸੇ ਮਿਲ ਗਿਆ ਹੈ ਮਿਲਣਾ ਹੈ ਮੈਨੂੰ ਕੀ ਹੋਇਆ ਮਿਲਦਾ ਹੈ ਇਹ ਭਾਈ ਸਾਹਿਬ ਨੂੰ ਹੋਇਆ ਕੀ ਟੈਗ ਗਿਆ ਬਸ ਕੇ ਟੈਕ ਕਿੰਨਾ ਟੈਗ ਹੀ ਦੂਜਾ ਦੂਜਾ ਟੈਗ ਲੈ ਦੂਜਾ ਟੈਗ ਫਿਰ ਪਹਿਲੇ ਜੇ ਕੰਮ ਹੋ ਜਾਂਦਾ ਚੰਗਾ ਨਹੀਂ ਇਹਨੇ ਦਵਾਈਆਂ ਦੇ ਪੈਸੇ ਵੀ ਲਾਏ ਫਿਰ ਤੇ ਲੈ ਆਓ ਡੱਡਾ ਬੋਡੀ ਲੈ ਆਓ ਠੀਕ ਜਾਓ ਤੁਸੀਂ ਲੈ ਕੇ ਆਓ ਡੱਡਾ ਡੱਡਾ ਬੋਡੀ ਤੇ ਮੈਂ ਚੱਲਦਾ ਠੀਕ ਹੈ ਮੇਰਾ ਫੋਨ ਆ ਗਿਆ ਯਾਰ ਆ ਗੱਲ ਕਰੀ ਭਾਈ ਜਾਨ ਆ ਗੱਲ ਕਰੀ ਉਹ ਮੈਨੂੰ ਦੱਸਦੇ ਜਾਂਦਾ ਵੀ ਆਪਣੇ ਪਿੰਡ ਦਾ ਬੰਦਾ ਮੈਂ ਵੀ ਆ ਜਾਂਦਾ ਉੱਥੇ ਘੜੀ ਹੈ ਮੈਂ ਤੇ ਉਹ ਵਿਹਲਾ ਮੈਂ ਮੈਂ ਕਿਹਾ ਚੱਲ ਮੁੰਡੇ ਕੋ ਹੋ ਕੇ ਉਹਨੇ ਉੱਥੇ ਭੜਾ ਫਾਈਲ ਵੀ ਕਰਦਾ ਕਿ ਨਹੀਂ ਉੱਥੇ ਪਿੰਡ ਦੇ ਫਿਰ ਵੀ ਆਪਾਂ ਮੋਢਾ ਵਰ ਬੰਦੇ ਆ ਚੱਲ ਚੱਪਰ ਭਾਜੀ ਹਾਂਜੀ ਹਸਪੀਟਲ ਦਾ ਆਸਲਾ ਇਹ ਹੈ ਇਹ ਜੇ ਲਾਸ਼ ਚੱਲਣ ਰਿਹਾ ਕਿ ਅੱਲਾਜ ਨਹੀਂ ਲਾਸ਼ ਨਾਲੇ ਤੁਸੀਂ ਕਿਨੇ ਬਾਲਣ ਲਿਆਓ ਬਾਲਣ ਦਾ ਕੀ ਕੰਮ ਕਰੋ ਅਸੀਂ ਤਾਂ ਬਾਲਣ ਦਾ ਕੀ ਕੰਮ ਕੀਤਾ ਉਹਨਾਂ ਨਾ ਪੋਸਟਮਾਰਟਮ ਕਰਾਉਂਦੇ ਤਾਂ ਇਹ ਅੱਛਾ ਪਾਸਪੋਰਟ ਬਣਾਉਣ ਦੇ ਵੀਜਾ ਲੱਗਣ ਲੱਗਾ ਤਾਂ ਪੋਸਟਮਾਰਟਮ ਉਹ ਕੀ ਹੁੰਦਾ ਉਹ ਹੁੰਦਾ ਵੀ ਜਿਹੜੇ ਆਪਣੇ ਬੰਦੇ ਦੇ ਸਪੇਅਰ ਪਾਰਟ ਹੁੰਦੇ ਨਾ ਜਿੱਦਾਂ ਚੰਗਾ ਚੰਗਾ ਸਮਾਨ ਜਿਹੜਾ ਨਾ ਜਿੱਦਾਂ ਅੱਖਾਂ ਹੋਈਆਂ ਗੁਰਦੇ ਹੋਏ ਲੀਵਰ ਹੋਏ ਮਤਲਬ ਉਹ ਕੱਢ ਲੈਂਦੇ ਆ ਇਹ ਆਪਣਾ ਕਿਹੜਾ ਹੀ ਆ ਆਪਣਾ ਗੋਰਾ ਉਹ ਉਹਦਾ ਉਹਦਾ ਪਿਓ ਬੀਰਾ ਆਹੋ ਹੋ ਉਹ ਨਹੀਂ ਆਹੋ ਹੋ ਲੈ ਉਹਨੀਆਂ ਖੜਕ ਜੇ ਖਰਾਬ ਉਹ ਕਹਿੰਨ ਕਿ ਕੀ ਕੰਮ ਹੋਣੀਆਂ ਹੈਂ ਜਿਹੜੀ ਗੱਲ ਲੀਵਰ ਦੀ ਹੈ ਲੀਵਰ ਤੇ ਸ਼ਰਾਬ ਪੀਤੀ ਤੇ ਉਹਦਾ ਗਲਿਆ ਪਿਆ ਸਾਰਾ ਮੁਲਕ ਕਹਿੰਦਾ दारू ਨਹੀਂ ਪੀਣੀ ਚਾਹੀਦੀ ਲੀਵਰ ਖਰਾਬ ਹੋ ਜਾਂਦੇ ਉਹ ਤੇ ਸ਼ਰਾਬੀ ਬਣਾ ਇੱਕ ਨੰਬਰ ਦਾ ਫੁੱਟ ਕਰਦਾ ਫਟ ਚੁੱਕ ਕਰਦਾ ਮੇਰਾ ਮੇਰੇ ਘਾਟ ਉਹਦਾ ਤਾਂ ਗੁਰਦਾ ਵੀ ਖਰਾਬ ਹੈ ਨਾ ਗੁਰਦਾ ਤੇ ਗੁਰਦੇ ਉਹਨੇ ਕੀ ਕੰਮ ਆਉਣੇ ਹੈ ਦਿਲ ਤੇ ਉਹਦਾ ਅੱਗੇ ਬੇਈਮਾਨ ਤੇ ਦਿਲ ਦਾ ਕਿਨੂਰ ਕੀ ਦੇਣਾ ਜੇ ਚਲੋ ਤੁਸੀਂ ਅਜਾ ਕਰੋ ਤਿਆਰੀ ਕਰੋ ਕਿ ਐਸੇ ਆਏ ਹੋ ਸਾਰੇ ਲੈ ਕੇ ਆਂਦੇ ਲੈ ਲੈ ਠੀਕ ਹੈ ਲੈ ਆਓ ਲੈ ਆਓ ਬਈ ਐੱਛੀਆਂ ਆ ਨਾ ਘਾਟ ਉਹ ਤੇਰੇ ਨਾਲੋਂ ਗੰਜਾ ਜਿਆਹੀ ਬਿੱਲਾ ਬਦਮਾਸ਼ ਹੋ ਕਿਛੇ ਤੇ ਰਾਜ ਉਹ ਬਾਹਰ ਚਲ ਗਿਆ ਅੰਗਲਾਟ ਇਹ ਕੌਣ ਹੈ ਫਿਰ ਇਹ ਪਿੰਦਾ ਇਹ ਵੀ ਪੀਂਦਾ ਸਾਰੇ ਪੀਂਦੇ ਮੈਂ ਵੀ ਪੀਂਦਾ ਉਹ ਪੀਂਦਾ ਨਹੀਂ ਇਹ ਨਾ ਮੈਰਾ ਪਿੰਦਾ ਯਾਰ ਸੁਭਾਗਾ ਬੰਦਾ ਏ ਤੇ ਪਿੰਡਾ ਨਾ ਐ ਕਿ ਉਹ ਚਾਲਾ ਰਗਾ ਤਮ ਨਹੀਂ ਮੈਂ ਵੇਖਣ ਦੀ ਮੈਂ ਕਹਾਂ ਉਹ ਗਾਚੋ ਨੀ ਤੇਰਾ ਬਾਪੂ ਵੀ ਬਿਮਾਰ ਨਹੀਂ ਲਖ ਨਹੀਂ ਇਹ ਨੰਦਾ ਚਲੋ ਸੁਖ ਕਰਿਆ ਸੁਖ ਕਰਿਆ ਚਲੋ ਹੋਜ ਉਪੇਰ ਮੈਨੂੰ ਛੱਡ ਗਿਆ ਵੇ ਮੈਨੂੰ ਛੱਡ ਗਿਆ ਵੇ ਮੈਨੂੰ ਛੱਡ ਗਿਆ ਵੇ ਆਹ ਵੇ ਬੜੀ ਮਾੜੀ ਹੋਈ ਆ ਬਹੁਤ ਪਰਮਾਤਮਾ ਨੇ ਮਾੜੀ ਕੀਤੀ ਅੱਜ ਚਲਾਈਏ ਸਾਪਨੇ ਜਾਣਾ ਐਨੇ ਵੀ ਜਾਣਾ ਮੈਂ ਆਪਣਾ ਐਨੇ ਵੀ ਜਾਣਾ ਇੱਕ ਪਿਆਰ ਗਿਆ ਚਲੋ ਛੱਡੋ ਇੱਥੇ ਰੋ ਜਾ ਮੜ ਜਾ ਇੱਥੇ ਰੋ ਜਾ ਵੀ ਚੱਲ ਨਾ ਇੱਥੇ ਰੋ ਜਾ ਆ ਇਹ ਤੇ ਕੀ ਕਾਣਦੇ ਆਪਣਾ ਇਹ ਇਹਦੇ ਮੂੰਹ ਚ ਕੀ ਪਾਉਂਦੇ ਆ ਇਹ ਕਿਉਂ ਪਾਉਂਦਾ ਕਿਉਂ ਪਾਉਂਦੇ ਕਿਹੜਾ ਦੇਸੀ ਕੇ ਡਾਲਟਾ ਦੇਸੀ ਦੇਸੀ ਕਿਉਂ ਪਾਉਂਦੇ ਆ ਉਦੋਂ ਜਦੋਂ ਜਦੋਂ ਜੂਦਾ ਉਦੋਂ ਤੇ ਡਾਲਟਾ ਵੀ ਕਿਹਨੇ ਪੁੱਛਿਆ ਹੀ ਉਹ ਦੇਸੀ ਪੁੱਛਣ ਡੇ ਚ ਹੈ ਇੱਜਾ ਦੇ ਮੂਹ ਚ ਤੁੰਣ ਡੇ ਆ ਜੇ ਨਹੀਂ ਉਹ ਤਾਂ ਕਿਆਜ਼ ਕੋ ਕਰਨ ਡੇ ਜੇ ਇਹਨੂੰ ਗਰੀਬ ਨੂੰ ਖਵਾ ਲਓ ਕਦੇ ਦੀ ਸੇਧ ਪਾਜੇ ਮੈਨੂੰ ਦੇਜਾ ਥੋੜਾ ਮੈਂ ਵੀ ਖਾਣਾ ਆ ਮਾੜਾ ਆਇਦਿਰੋ ਆਇਦਿਰੋ ਹਾਂ ਆ ਪੁੱਤ ਕੜਾ ਫੜ ਕੇ ਬਿਠਾ ਆਇਦਿਰੋ ਜੇ ਮੇਰੇ ਪੁੱਤ ਕੜਾ ਹੈ ਥੋੜੀ ਹਾਂ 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 ਕੀ ਹੋਇਆ ਕੀ ਹੋਇਆ ਹੈ ਪੁੱਤ ਕੀ ਹੋਇਆ ਹੈ ਉਹ ਦੋਗੋ ਇਹਨੇ ਕਹਿੰਦੇ ਮੇਰੇ ਬਾਪੂ ਨੂੰ ਮਾਰਾ ਮੰਦਾ ਬੋਲਿਆ ਸੀ ਮੈਂ ਜਾਣ ਕੇ ਛੋੜੀ ਬੋਲਿਆ ਮੈਨੂੰ ਕੀ ਪਤਾ ਮੇਰੀ ਗੱਲ ਸੱਚ ਹੋ ਜੇ ਨਾ ਬਾਪੂ ਦੀ ਮੌਤ ਹੋ ਗਈ ਉਹਨੇ ਆਏ ਹੋਏ ਚਲ ਕੋਈ ਗੱਲ ਨਹੀਂ ਹੋ ਰਿਹਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੀ ਕੀ ਹੋਇਆ ਕੀ ਆਹ ਮੇਰੀ ਬੇਬੇ ਆ ਜੀ ਬੇਬੇ ਆ ਬੇਬੇ ਆ ਬੇ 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 ਓਕੇ ਆਹ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹੈ ਹਾਂ ਜੀ ਕੋਈ ਰੋਇ ਨਾ ਰੋੜਾ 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 ਰੋਇ ਨਾ ਕੀ ਇਹ ਪੁੱਲਸ ਵੜੀ ਆਈ ਹੈ ਕੀ ਗੱਲ ਇਹਨਾਂ ਦੀ ਬੜੀ ਦੂਰ ਤੱਕ ਗੱਲ ਬਾਤ ਹੈ ਗੱਲ ਬਾਤ ਇਹ ਕਿ ਬੁੜੀ ਬੜੀ ਨੂੰ ਛੇੜਦਾ ਹੈ ਯਾਰ ਅਖਰਾਂ ਨਾਲ ਅਖਰਾਂ ਨਾਲ ਦੇ ਦੇ ਅੱਛਾ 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 ਹੈ ਮਤਲਬ ਕਿੰਨੀ ਕ ਬਈ ਪਹੁੰਚੀ ਉੱਪਰ ਤੱਕ ਪਹੁੰਚੀ ਉੱਪਰ ਤੱਕ ਪਹੁੰਚੀ ਤਾਂ ਤੇ ਅੱਜ ਉੱਪਰ ਪਹੁੰਚ ਗਿਆ ਮਾੜੀ ਹੋਈ ਗੱਲ ਵੇ ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹੈ ਵਾਹ ਦੂਸਰ ਬਸੜਾ ਕਰ ਤੇ ਇਹ ਹੋਇਆ ਕਿ ਜੀ ਨੂੰ ਸਾਬਾਂ ਤੋਂ ਗਏ ਉਹ ਹੀ ਜੇ ਮੈਂ ਕਹਿੰਦਾ ਸਾਧ ਆਪੇ ਬੰਦ ਹੋਣੀ ਹੈ ਨਾਥਾਂ ਜੇ ਜਦ ਰੂਟ ਨੇ ਓਏ ਕਰੰਦਿਓ ਰਾਤ ਨਾ ਤੈ ਰੂਟ ਨੂੰ ਲੈ ਤਾ ਸਾਹ ਬੰਦ ਹੋਏ ਉਹ ਨਾ ਤਾ ਤਾ ਰੂਟ ਨੂੰ ਲੈ ਮੇਰੇ ਬਲੱਡ ਨਾਲ ਬਾਹਰ ਆਵੇ ਤੇ ਬਲੱਡ ਹਿੱਟ ਹੈ ਕੀ ਆ ਠੁੱਕਾ ਛੜਿਆ ਜਾਂਦਾ ਹੈਗਾ ਇਹ ਤੇ ਕੀ ਹੈਗਾ ਠੁੱਕਾ ਛੜਿਆ ਨਹੀਂ ਖੂਨ ਸਾਰਿਆਂ ਚੰਦਾ ਵਾ ਜਾ ਕੰਮ ਕਰ ਅੱਛਾ ਉੱਧਰ ਜਾ ਜਾ ਤੂੰ ਖਲੋ ਜਾ ਖਲੋ ਜਾ ਇਹ ਨਾ ਗਲੀ ਨੂੰ ਨਾ ਗਲੀ ਦੇ ਵਿੱਚ ਪੁੱਠੀਆਂ ਗੱਲਾਂ ਨਾ ਕਰ ਓਹੋ ਇਹ ਘਰ ਪੁੱਛਣਾ ਪੈਂਦਾ ਸਾਰਿਆਂ ਨੂੰ ਕਮਾਲ ਕਰਦਾ ਤੂੰ ਹੀ ਉਹ ਗੱਲ ਕੀ ਗੱਲ ਹੈ ਪੁੱਤ ਕੀ ਹੋਇਆ ਏ ਦੇਖ ਉਧਰ ਚੱਲ ਨਹੀਂ ਗਾਜੇ ਦਮ ਇਹ ਉਧਰ ਜਾ ਰਹੀ ਤੂੰ ਕਹ ਤਾ ਓਹ ਮੇਰੀ ਗਾਜ ਛੋੜ ਮੈਂ ਪੁੱਛਣੀ ਆ ਕਿੱਛ ਕੀ ਹੋਇਆ ਕੀ ਛੀ ਜੋਰੀ ਦੱਸਿਆ ਹਟ ਗਿਆ ਇਹ ਓਕੇ ਹਾਂ ਕਾਜ ਕਾ ਸਾਰੇ ਆ ਜਾਂਦੇ ਆ ਕੋਈ ਇੱਕ ਮਿੰਟ ਓਏ ਇੱਕ ਮਿੰਟ ਓਏ ਇੱਕ ਮਿੰਟ ਓਏ ਇੱਕ ਮਿੰਟਾਂ ਚੁੱਕੋ ਚਾਂਚੂ ਕੋ ਭਲੇ ਚਾਂਚੂ ਕੋ ਨਾ ਮੇਰੇ ਮੇਰੇ ਸਾਹ ਨਾ ਬਿੱਲੀ ਦਾ ਬੱਚਾ ਆ ਗਿਆ ਥੱਲੇ ਉਹ ਪਾਪਾ ਬਿੱਲੀ ਦਾ ਬੱਚਾ ਨਹੀਂ ਮੁੰਡਾ ਹੋ ਗਿਆ ਉਹਦਾ ਆਹ ਕੌਣ ਹੈ ਇਹ ਭਰਾਵਾ ਮੇਰਾ ਇਹ ਬੋਲਣ ਕਿਉਂ ਨਹੀਂ ਦਿਆ ਇਹ ਮੂੰਹ ਤਾਂ ਗੂੰਗਾ ਵਾ ਮੂੰਹ ਤਾਂ ਗੂੰਗਾ ਓ ਕਹਿਦਾ ਵਾ ਕਿ ਮੇਰੇ ਮੂੰਹ 'ਚ ਬਾਪੂ ਬੁਰਕੀਆ ਦਿੰਦਾ ਸੀ ਹੁਣ ਕੌਣ ਦਊ ਫਿਕਰ ਆਪੋ ਮੇਰਾ ਉੱਤੇ ਚੱਲ ਗਿਆ ਤੈਨੂੰ ਹੀ ਨਾਲ ਹੀ ਪਾਓ ਫਿਰ ਉਹ ਤੇ ਬੁਰਕੀਆਂ ਖਾਵੇ ਤੇ ਕੋਈ ਗਾ ਨਹੀਂ ਕੋਈ ਗਾ ਨਹੀਂ ਕੋਈ ਗਾ ਨਹੀਂ ਕੋਈ ਗਾ ਨਹੀਂ ਚਲੋ ਅੱਛਾ ਆ ਇਦਾਂ ਕਰੋ ਭਾਰੀ ਕਿੰਨੇ ਮੱਖਾ ਦੇਖਣਾ ਦੇਖੋ ਮੱਖਾ ਦੇਖੋ ਮੱਖਾ ਦੇਖੋ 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 ਮੱਖਾ ਦੇਖੋ ਦੇਖੋ ਮੱਖਾ ਦੇਖੋ ਕਾਕਾ ਦੂ ਦੇ ਇੱਥੇ ਪਿੰਡ ਦਾ ਆਹ ਮੁੰਡਿਆ ਕਿੰਦੇ ਬੰਦਾ ਉਹ ਜਰ ਕੋ ਹਾਂ ਤੇ ਤੂੰ ਤੇ ਇੱਥੇ ਪਿੰਡ ਦਾ ਨਾ ਤੂੰ ਹੀ ਦੱਸ ਦੇ ਕੀ ਹੋਇਆ ਕੀ ਕੀ ਇਹਨੂੰ ਬਸ ਟੈਗ ਹੋ ਗਿਆ ਜੀ ਅੱਜ ਚੱਲੋ ਫਿਰ ਇੱਕੋ ਗੱਲੇ ਸਾਰੇ ਹੋ ਗਏ ਡੱਟੇ ਦੇਖ ਲੋ ਭਾਈ ਮਤਲਬ ਦੇਖ ਲੋ ਤੁਸੀਂ ਮਤਲਬ ਦੇਖ ਲੋ ਟੇਕੋ ਟੇਕੂ ਟੇਕਾ ਮੱਥਾ ਟੇਕੂ ਮੱਥਾ ਟੇਕੂ ਮੱਥਾ ਟੇਕੂ ਕਾ ਸੁਣੋ ਕੀ ਹੈ ਆ ਪਹਿਪ ਚੁੱਕਈਓ ਮੈਂ ਤਾਂ ਚੁੱਕੀ ਆ ਪੁੱਛਲੇ ਆਗੇ ਨਾ ਚੁੱਕ ਲੈਣੇ ਆ ਓਏ ਮੇਰੇ ਪੈਸੇ ਇੱਧਰ ਫੜਾ ਜੁਰਗੋ ਇਹਨਾਂ ਦੇ ਪੈਸੇ ਆ ਰੋਜੀ ਰੋਟੀ ਆ ਇਹਨਾਂ ਦੀ ਇੱਥੋਂ ਹੀ ਖਾਣੇ ਇਹਨਾਂ ਨੇ ਉਹ ਲੈ ਲੈ ਚਾਹੀ ਰੋਜੀ ਰੋਟੀ ਆ ਉਹ ਜੇ ਉਹ ਲੈ ਜਾਂਦੇ ਫੇ ਚੰਗੇ ਰਹਿਣਾ ਨਹੀਂ ਆ ਇੱਧਰ ਇੱਧਰ ਚੱਲ ਠਗਣ ਵਿਹਾਰ ਕਰ ਲੋ ਠਗਣ ਵਿਹਾਰ ਕਰ ਲੋ ਠਗਣ ਵਿਹਾਰ ਠਗਣ ਵਿਹਾਰ ਕਰ ਲੋ ਵਿਹਾਰ ਫੇ ਜਾਈ ਜਾਣਾ ਮੈਨੂੰ ਪਤਾ ਨਹੀਂ ਮਤਲਬ ਚਲੋ ਠੱਕ ਵਿਹਾਰ ਵਿਹਾਰ ਪਾਪੂ ਜੀ ਆ 50 ਰੁਪਏ ਦੇ ਗਏ ਹੀ ਮਤਲਬ ਮੈਂ ਹਾਂ ਕਿੜਾ ਕਿਸ ਗਰੀਬ ਦੇ ਕੰਮ ਦੇ ਦੇ ਇਹਨੂੰ ਆਏ ਦੇ ਕੰਮ ਆ ਜਾਂਦਾ ਇਹਨੂੰ ਦੇ ਦੇ ਪਰ ਗੁਰੂ ਤੇ ਤੋੜਨ ਦਾ ਰਸਮ ਹੁੰਦੀ ਹੈ ਉਹ ਰਸਮ ਹੁੰਦੀ ਆ ਮੈਂ ਕੀ ਰਿਆ ਗਰੀ ਨੂੰ ਵੀ ਮੈਂ ਸਭ ਇਹ ਆਪਣੇ ਆ ਹੀ ਐ ਮਸਤ ਮਸਤ ਮਤਲਬ ਮਸਤ ਮੋੜਾ ਦੇ ਰੰਗ ਨਿਆਰੇ ਬਾਬੇ ਜੀ ਦੇ ਇਹਦਾ ਘਾਣਾ ਦੇਖੋ ਜਮੈਂ ਤੁਮੇ ਦੇ ਦੂ ਤੋ ਰੋਟੀ ਆ ਬਗਾ ਹੋਣੀ ਕਿ ਤੂੰ ਖਵਾਉਂਗੀ ਮੈਨੂੰ ਕੌਣ ਮਹੱਲੇ ਆ ਗਿਆ ਤੂੰ ਮੈਨੂੰ ਕੌਣ ਦਾਸੋ ਐ ਆਪਣਾ ਤੇਰੇ ਮੁੰਡੇ ਕਿਹੜੇ ਕਿੜੇ ਆ ਐ ਕਾਹਦੇ ਚੇਲੇ ਆ ਛੋੜਾ ਮੋੜਾ ਆ ਮੈਗਾ ਤੁੰਗ ਤੁੰਗ

ਤੂੰ ਇਕੱਲਾ ਰਹਿਗਾ ਤੂੰ ਹੀ ਹਾਂ ਆਹੋ ਇਹ ਵੀ ਬਾਹਰ ਅੰਦਰ ਕੰਮ ਦੇ ਜਾਂਦਾ ਇਹ ਨਹੀਂ ਕਰ ਆਉਂਦਾ ਕੋਈ ਵੀ ਨਹੀਂ ਕਰ ਆਉਂਦਾ ਤੇ ਤੂੰ ਹੀ ਇਕੱਲਾ ਹੀ ਨਹੀਂ ਇਹ ਇਕੱਲਾ ਹੀ ਰਹਿ ਆ ਤਰੇਵੇਂ ਆਰਾ ਪਰ ਕੀ ਗੱਲ ਫਿਰ ਜਾ ਵੀ ਸਾਰੇ ਝੜਾ ਸੋਣਾ ਮੁੜੀਆਂ ਟੂਈ ਦਾ ਛੱਟ ਜੇ ਇਹਨੂੰ ਹਣ ਫਿਰ ਅੱਜ ਮੇਰੇ ਨਾਲ ਸੱਟ ਕਰ ਦੋ ਫਿਰ ਉਹ ਮੈਂ ਉਹ ਵੀ ਕਰਦੇ ਹੋਰ ਕੋਈ ਕੋਈ ਕੰਮ ਕਰੂੰ ਓਏ ਤੂੰ ਤੂੰ ਓਹ ਸਿਰੇ ਪਾ ਦੇ ਬਈ ਜਾ ਓ ਯਾਰ ਮੈਂ ਹਰਕਤਾਂ ਭੜਾ ਕਰਦਾ ਮੈਨੂੰ ਕੁੱਟਦੇ ਕੋ ਰਿੰਗੇ ਆ